ਲੋਕ ਸਭਾ ਚੋਣਾਂ ਲਈ ਬਾਜ਼ਾਰ ਗਰਮ ਹੋ ਚੁੱਕਿਆ ਹੈ ਤੇ ਅੱਜ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਪ੍ਰੋਫੈਸਰ ਚ- ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਅੱਜ ਇੱਕ ਜ਼ਬਰਦਸਤ ਰੋਡ ਸ਼ੋਅ ਦਾ ਆਯੋਜਨ ਕੀਤਾ ਗਿਆ ਤੇ ਜਿਸ ਪ੍ਰਕਾਰ ਇਸ ਰੋਡ ਸ਼ੋਅ ਦਾ ਆਯੋਜਨ ਕੀਤਾ ਗਿਆ ਹੈ, ਪਰ ਉਸ ਨੂੰ ਵੇਖ ਕੇ ਲੱਗਦਾ ਕਿ ਵੀ ਉੱਚੀ ਦੁਕਾਨ ਫੀਕਾ ਪਕਵਾਨ, ਕਿਉਂਕਿ ਜੋ ਇਸ ਰੋਡ ਸ਼ੋਅ ਦੇ ਦੌਰਾਨ ਵੇਖਣ ਨੂੰ ਮਿਲਿਆ, ਜਦੋਂ ਰੋਡ ਸ਼ੋਅ ਕੁਰਾਲੀ ਪਹੁੰਚਿਆ ਤਾਂ ਇਹ ਸਿਰਫ ਇੱਕ ਮਹਿਜ ਤੀਹ ਪੈਂਤੀ ਗੱਡੀਆਂ ਦਾ ਅ, ਇੱਕ ਕਾਫਲਾ ਸੀਗਾ। ਇਹ ਦੇਖ ਸਕਦੇ ਹੋ ਜੋ ਝੰਡੇ ਵਾਲੀਆਂ ਗੱਡੀਆਂ ਨੇ, ਇਹ ਸਿਰਫ ਉਹੀ ਗੱਡੀਆਂ ਅ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਮਰਥਕਾਂ ਦੀਆਂ ਗੱਡੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵਿੱਚ ਜ਼ਿਆਦਾਤਰ ਦੋ ਦੋ ਬੰਦੇ ਹੀ ਅ, ਜ਼ਿਆਦਾਤਰ ਨਜ਼ਰ ਆ ਰਹੇ ਨੇ ਤੇ ਅ, ਕਈ ਜੋ ਓਪਨ ਗੱਡੀਆਂ ਨੇ ਉਹਨਾਂ ਦੇ ਵਿੱਚ ਕੁਝ ਜ਼ਿਆਦਾ ਬੰਦੇ ਖੜੇ ਨੇ ਤੇ ਵਰਕਰ ਖੜੇ ਨੇ। ਤੇ ਦੇਖ ਸਕਦੇ ਹੋ ਤੁਸੀਂ ਕਿ ਬਾਲਾ ਸੁੰਦਰੀ ਮੰਦਿਰ ਦੇ ਅੱਗੇ ਦਾ ਇਹ ਇੱਕ ਦ੍ਰਿਸ਼ ਹੈ, ਜਿੱਥੇ ਕਿ ਵੀ ਜੋ ਬੱਸ ਸਟੈਂਡ ਕੁਰਾਲੀ ਦਾ ਇਹ ਦ੍ਰਿਸ਼ ਹੈ, ਜਿੱਥੇ ਕਿ ਇਹ ਆਸ਼ੀਰਵਾਦ ਲੈਣ ਲਈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨਜ਼ਰ ਆ ਰਹੇ। ਉਹਨਾਂ ਦੇ ਨਾਲ ਅ, ਹਲਕਾ ਅ, ਇੰਚਾਰਜ ਰਣਜੀਤ ਸਿੰਘ ਗਿੱਲ ਤੇ ਸ਼੍ਰੋਮਣੀ ਕਮੇਟੀ ਮੈਂਬਰ ਚਰਨਜੀਤ ਸਿੰਘ ਚੰਨਾ ਕਾਲੇਵਾਲ ਤੇ ਸਾਬਕਾ ਐਮਸੀ ਦਵਿੰਦਰ ਸਿੰਘ ਠਾਕਰ ਵੀ ਇੱਥੇ ਨਜ਼ਰ ਆ ਰਹੇ ਨੇ ਤੇ ਬਾਬਾ ਧਨਰਾਜ ਗਿਰ ਜੀ ਤੋਂ ਜੋ ਅ, ਆਸ਼ੀਰਵਾਦ ਅ, ਵੀ ਲਿਆ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ ਤੇ ਬਾਬਾ ਜੀ ਉਹਨਾਂ ਦੇ ਗਲ ਦੇ ਵਿੱਚ ਹਾਰ ਫੁੱਲ ਮਾਲਾਵਾਂ ਵੀ ਪਾ ਰਹੇ ਹੈ। ਤੇ ਦੇਖ ਸਕਦੇ ਹੋ ਕਿ ਅ, ਰਣਜੀਤ ਸਿੰਘ ਗਿੱਲ ਜੋ ਕਿ ਇੱਥੋਂ ਇਲੈਕਸ਼ਨ ਲੜ ਚੁੱਕੇ ਨੇ ਐਮਐਲਏ ਦੀ ਤੇ ਦੋ ਵਾਰ ਇਹਨਾਂ ਦੀ ਹਾਰ ਹੋ ਚੁੱਕੀ ਹੈ। ਤੇ ਇੱਥੋਂ ਦੱਸ ਦਈਏ ਕਿ ਵੀ ਬਾਬਾ ਜੀ ਦਾ ਆਸ਼ੀਰਵਾਦ ਅ, ਲੈਣ ਦੇ ਲਈ ਜੋ ਕਾਫਲਾ ਰੁਕਿਆ ਤੇ ਇੱਥੇ ਬਾਬਾ ਜੀ ਨੇ ਅ, ਜਿੱਥੇ ਆਸ਼ੀਰਵਾਦ ਦਿੱਤਾ, ਸਰੋਪੇ ਪਾਏ, ਹਾਰ ਪਾਏ ਤੇ ਉੱਥੇ ਜੋ ਬ- ਬਾਹਰ ਜੇਕਰ ਗੱਲ ਕਰ ਲਈਏ ਤਾਂ ਦਾੜ੍ਹੀ ਨਾਲੋਂ ਮੁੱਛਾਂ ਲੰਬੀਆਂ ਨਜ਼ਰ ਆਈਆਂ, ਕਿਉਂਕਿ ਜੋ ਇਹਨਾਂ ਦੀਆਂ ਤੀਹ ਪੈਂਤੀ ਗੱਡੀਆਂ ਦਾ ਕਾਫਲਾ ਸੀਗਾ ਉੱਥੇ ਪੂ- ਅੱਡੇ 'ਚ ਖੜਨ ਕਰਕੇ ਪੂਰਾ ਜਾਮ ਲੱਗ ਗਿਆ ਤੇ ਐਂਬੂਲੈਂਸ ਵੀ ਇਸ ਦੌਰਾਨ ਇੱਕ ਫਸੀ ਤੇ ਉਸ ਉਸ ਨੂੰ ਵੀ ਬੜੀ ਮੁਸ਼ੱਕਤ ਦੇ ਨਾਲ ਅ, ਜੋ ਟ੍ਰੈਫਿਕ ਪੁਲਿਸ ਹੈ ਉਸ ਵੱਲੋਂ ਕੱਢਿਆ ਗਿਆ ਕਿ ਹੋ ਸਕਦਾ ਕਿ ਵੀ ਇਹਨਾਂ ਦੇ ਵਿੱਚ ਕੋਈ ਅ, ਮਰੀਜ਼ ਵੀ ਹੋ ਸਕਦਾ ਹੈ, ਪਰ ਇਹਨਾਂ ਅ, ਰਾਜਨੀਤਿਕਾਂ ਨੂੰ ਇਹਨਾਂ ਗੱਲਾਂ ਦੀ ਕੋਈ ਸ਼ਾਇਦ ਪਰਵਾਹ ਨਹੀਂ ਹੈ। ਤੇ ਦੇਖ ਸਕਦੇ ਹੋ ਕਿ ਤੁਸੀਂ ਦੂਰ ਦੂਰ ਤੱਕ ਜੋ ਅ, ਸਿਰਫ ਗੱਡੀਆਂ ਦੂਜੀਆਂ ਫਸੀਆਂ ਨਜ਼ਰ ਆ ਰਹੀਆਂ ਹੈਗੀਆਂ। ਟ੍ਰੈਫਿਕ ਅ, ਬ- ਬੜੀ ਸੰਜੀਦਗੀ ਦੇ ਨਾਲ ਅ, ਕਢਾਉਣ ਦੇ ਲਈ ਜੋ ਮੁਸ਼ੱਕਤ ਕਰਨੀ ਪੈ ਰਹੀ ਹੈ। ਤੇ ਦੇਖ ਸਕਦੇ ਹੋ ਤੁਸੀਂ ਕਿ ਵੀ ਇਹ ਜੋ ਸ਼੍ਰੋਮਣੀ ਅਕਾਲੀ ਦਲ ਅ, ਬਾਦਲ ਦੀ ਜੋ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਅ, ਇਸ ਸਮੇਂ ਕਿਰਕਰੀ ਹੋ ਰਹੀ ਹੈ ਤੇ ਬਗੈਰ ਬਾਦਲਾਂ ਤੋਂ ਹੁਣ ਪਹਿਲਾ ਇਹ ਇਲੈਕਸ਼ਨ ਹੈ, ਦੇਖ ਸਕਦੇ ਹਾਂ, ਕਿਉਂਕਿ ਅ, ਜੇਕਰ ਗ- ਅ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਲਈਏ ਤੇ- ਤੇ ਉਹਨਾਂ ਦੇ ਭਰਾ ਗੁਰਦਾਸ ਸਿੰਘ ਬਾਦਲ ਦੀ ਕਰ ਲਈਏ ਤੇ ਦਾਸ ਤੇ ਪਾਸ਼ ਦੀ ਜੋੜੀ ਇਸ ਵਾਰ ਨਜ਼ਰ ਨਹੀਂ ਆ ਰਹੀ ਹੈਗੀ, ਜਿਸ ਕਾਰਨ ਜਿਹੜਾ ਨਿਚਲਾ ਵਰਕਰ ਹੈਗਾ ਉਹ ਜੁੜਦਾ ਨਜ਼ਰ ਨਹੀਂ ਆ ਰਿਹਾ। ਆਮ ਜੋ ਜਨਤਾ ਜਨਾਰਦਨ ਹੈਗੀ ਆ ਉਹ ਜੁੜਦੀ ਨਜ਼ਰ ਨਹੀਂ ਆ ਰਹੀ। ਤੇ ਜੇਕਰ ਗੱਲ ਕਰ ਲਈਏ ਤਾਂ ਭਾਰਤੀ ਜਨਤਾ ਪਾਰਟੀ ਵੀ ਇਸ ਵਾਰ ਸਹਿਯੋਗੀ ਪਾਰਟੀ ਨਹੀਂ ਹੈਗੀ। ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਬਲਬੂਤੇ ਦੇ ਉੱਪਰ ਇਲੈਕਸ਼ਨ ਲੜਨਾ ਪੈ ਰਿਹਾ ਹੈਗਾ ਤੇ ਜਿਸ ਪ੍ਰਕਾਰ ਅ, ਇਹ ਇਕੱਠ ਨਹੀਂ ਹੋ ਰਹੇ ਹੈਗੇ। ਜੇਕਰ ਇਹਨਾਂ ਦੀਆਂ ਅਸੀਂ ਮੀਟਿੰਗਾਂ ਦੀ ਵੀ ਗੱਲ ਕਰ ਲਈਏ ਤਾਂ ਮੀਟਿੰਗਾਂ ਦੇ ਵਿੱਚ ਵੀ ਇਹਨਾਂ ਦੇ ਕੋਈ ਨੁੱਕੜ ਮੀਟਿੰਗਾਂ ਦੇ ਵਿੱਚ ਵੀ ਇਕੱਠ ਨਹੀਂ ਹੋ ਰਹੇ, ਜਿਸ ਕਰਕੇ ਅਜੇ ਤੱਕ ਮੀਟਿੰਗਾਂ ਦਾ ਆਯੋਜਨ ਵੀ ਅ, ਦੁੱਕ- ਇੱਕਾ ਦੁੱਕਾ ਹੀ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਜੇਕਰ ਇਕੱਠ ਦੇ ਹਿਸਾਬ ਦੇ ਨਾਲ ਕਹਿ ਲਈਏ ਤਾਂ ਆਮ ਆਦਮੀ ਪਾਰਟੀ ਦਾ ਜੋ ਪਿਛਲੇ ਦਿਨੀ malvindersinghkang ਵੱਲੋਂ ਇੱਥੇ ਰੋਡ ਸ਼ੋਅ ਕੱਢਿਆ ਗਿਆ ਸੀਗਾ, ਉਹ ਇਹਨਾਂ ਦੇ ਰੋਡ ਸ਼ੋਅ ਨਾਲੋਂ ਕਿਤੇ ਅ, ਇੱਕੀ ਸਾਬਤ ਹੋ ਰਿਹਾ ਹੈ। ਤੇ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਆਗਾਜ਼ ਤੋਂ ਅੱਛਾ ਹੈ ਅੰਜਾਮ ਖੁਦਾ ਜਾਣੇ। ਆਗਾਜ਼ ਤੁਸੀਂ ਦੇਖ ਹੀ ਸਕਦੇ ਹੋ ਕਿ ਵੀ ਇਹ ਬਹੁਤ ਇੱਕ ਅ, ਫਿੱਕਾ ਜਿਹਾ ਆਗਾਜ਼ ਸ਼ੁਰੂ ਹੋਇਆ। ਉੱਚੀ ਦੁਕਾਨ ਫੀਕਾ ਪਕਵਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜੋ ਅੱਜ ਦਾ ਰੋਡ ਸ਼ੋਅ ਸੀਗਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇੱਥੋਂ ਪਹਿਲਾਂ ਵੀ ਇੱਕ ਵਾਰ ਦੋ ਵਾਰ ਚੋਣ ਲੜ ਚੁੱਕੇ ਨੇ, ਇੱਕ ਵਾਰ ਉਹ ਚੋਣਾਂ ਜਿੱਤ ਚੁੱਕੇ ਨੇ ਤੇ ਦੂਸ- ਦੂਜੀ ਵਾਰ ਇਹ ਚੋਣ ਹਾਰ ਗਏ ਸੀਗੇ। ਤੇ ਹੁਣ ਅ, ਵੇਖਣਾ ਕਿ ਵੀ ਅੱਗੇ ਕੀ ਬਣਦਾ ਹੈਗਾ। ਤੇ ਇਸ ਰੋਡ ਸ਼ੋਅ ਨੂੰ ਵੇਖ ਕੇ ਲੱਗਦਾ ਕਿ ਵੀ ਅਜੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਮੁਸ਼ੱਕਤ ਕਰਨ ਦੀ ਜ਼ਰੂਰਤ ਹੈ, ਖਾਸ ਕਰ ਹਲਕਾ ਖਰੜ ਤੇ ਰੋਪੜ ਦੇ ਵਿੱਚ।